जब हम आए जगत में कबीरा जब हम आए जगत में जग हसे हम रोए ऐसी करनी कर चले जग हम हसे जग रोए मतलब जदों दुनिया आए तुसी रोए सी, ने खुशी बनाई सी पर काम करके जाओ ਕਿ ਮਰਨ ਤੇ ਤੁਹਾਨੂੰ ਕੋਈ ਚਿੰਤਾ ਨਾ ਹੋਵੇ ਲੋਕ ਇਸ ਗੱਲ ਦਾ ਦੁੱਖ ਮਨਾਉਣ ਕੇ ਹੋਰ ਜਾਣਾ ਚਾਹੀਦਾ ਸੀ ਇਹ ਜਿਹ ਬੰਦਾ ਇਹ ਜਿਹ ਮਾਨਵਤਨ ਮਨੁੱਖਤਾ ਦੀ ਸੇਵਾ ਕਰਨ ਵਾਲਾ ਬੰਦਾ ਹੈ ਭਗਤ ਕਬੀਰ ਜੀ ਦਾ ਇਹ ਸੰਦੇਸ਼ ਹੈ ਮਾਨਵਤਾ ਲਈ ਸੰਦੇਸ਼ ਉਹਨਾਂ ਦੇ ਦੋਹੇ ਉਹਨਾਂ ਦੇ ਸ਼ਲੋਕ ਮੈਂ ਬਹੁਤ ਪੜੇ ਆ ਜਿੰਨਾ ਕਿ ਮੈਨੂੰ ਮਿਲਿਆ ਕਿਤੋਂ ਵੀ ਚਾਹੇ ਭਾਈ ਬਲਵਿੰਦਰ ਸਿੰਘ ਰੰਗੀਲਾ ਜੀ ਦਾ ਇੱਕ ਕੈਸਟ ਮਿਲ ਗਈ ਸੀ ਮੈਨੂੰ ਪਹਿਲਾਂ ਜਦੋਂ ਨਮੀ ਦਸਪੀਚ ਪੜਦਾ ਸੀ ਉਸ ਵੇਲੇ ਦੀ ਕਿੰਨਾ ਭਗਤ ਕਬੀਰ ਜੀ ਨੇ ਖੁਦ ਪਿੰਡੇ ਤੇ ਗਰੀਬੀ ਹੰਡਾਈ ਉਸ ਵੇਲੇ ਊਚ ਨੀਚ ਛੂਆ ਛੂਤਾ ਬਹੁਤ ਰਵਾਜ ਸੀ ਉਸ ਵੇਲੇ ਸਭ ਨੂੰ ਇੱਕ ਕਹਿਣਾ ਸਾਰੇ ਇੱਕੋ ਜਿਹਾਂ ਬਹੁਤ ਵੱਡੀ ਗੱਲ 14ਵੀਂ ਇਸ ਸਦੀ ਦੀ ਗੱਲ ਹੈ ਬਹੁਤ ਵੱਡੀ ਗੱਲ ਹੈ ਕਿ ਇੱਕ ਬਹੁਤ ਹੀ ਗਰੀਬ ਘਰ ਚ ਤਾਣਾ ਤਣ ਕੇ ਬੁਣ ਕੇ ਕੱਪੜੇ ਜਿਹੜਾ ਦਰੀਆਂ ਪੁੰਦਿਆ ਆਪਾਂ ਉਸ ਪਰਿਵਾਰ ਚ ਪੈਦਾ ਹੋ ਕੇ ਉਹਨਾਂ ਨੇ ਐਡਸੀਆਂ ਰਚਨਾਵਾਂ ਰਚੀਆਂ ਕਿ ਅੱਜ 626 ਸਾਲਾਂ ਬਾਅਦ ਵੀ ਅਸੀਂ ਉਹਨਾਂ ਨੂੰ ਨਤਮਸਤਕ ਕਰ ਰਹੇ ਹਾਂ ਉਹਨਾਂ ਨੂੰ ਯਾਦ ਕਰ ਰਹੇ ਹਾਂ ਬਹੁਤ ਘੱਟ ਬੰਦੇ ਹੁੰਦੇ ਨੇ ਜਿਹੜੇ ਜਦੋਂ ਆਪ ਚਲੇ ਜਾਂਦੇ ਨੇ ਪਰ ਉਹਨਾਂ ਦੀ ਸੋਚ ਬਚ ਜਾਂਦੀ ਹੈ ਭਗਤ ਸਿੰਘ ਉਹਨੇ ਵੀ ਕਿਹਾ ਸੀ ਮੈਨ ਮੇਰੀ ਮੌਤ ਤੇ ਨਾ ਰੋਇਓ ਮੇਰੀ ਸੋਚ ਨੂੰ ਬਚਾਇਓ ਸੋਚ ਹਮੇਸ਼ਾ ਜਿਉਂਦੀ ਰਹਿੰਦੀ ਹੈ ਸੋ ਉਹਨਾਂ ਦੀ ਸੋਚ ਕਰਕੇ ਪਾ ਜਿੱਥੇ ਇਕੱਠੇ ਆ ਉਹਨਾਂ ਜੋ ਉਹਨਾਂ ਨੇ ਸੋਚਿਆ ਸੀ ਹਜੇ ਉਹ ਕੰਪਲੀਟ ਪੂਰਾ ਹੋਇਆ ਨਹੀਂ ਹਜੇ ਵੀ ਸਮਾਜ ਦੇ ਵਿੱਚ ਸਾਡੇ ਜਿਹੜਾ ਅਗੜ ਪਿਛੜ ਉੱਚ ਨੀਚ ਹੈਗੀ ਐ ਪੜ੍ਹਾਈ ਦੇ ਬਾਵਜੂਦ ਵੀ ਸਭ ਸਾਇੰਸ ਦੀ ਤੱਕੀ ਦੇ ਬਾਵਜੂਦ ਵੀ ਅਜੇ ਵੀ ਸਾਡੇ ਮਨਾਂ ਦੇ ਵਿੱਚ ਜਿਹੜਾ ਇੱਕ ਦੂਜੇ ਤੋਂ ਉੱਪਰ ਥੱਲੇ ਵਾਲਾ ਜਿਹੜਾ ਬਰਤਾਰਾ ਉਹ ਅਜੇ ਗਿਆ ਨਹੀਂ ਤੇ ਭਗਤ ਕਬੀਰ ਜੀ ਸਤਿਗੁਰੂ ਕਬੀਰ ਜੀ ਕਿਉਂਕਿ ਆਪ ਕੰਮ ਕਰਦੇ ਸੀ ਹੱਥੀ ਕੰਮ ਕਰਦੇ ਸੀ ਜਿਹੜਾ ਕੰਮ ਕਰਦਾ ਜਿਵੇਂ ਗੁਰਦਾਨ ਸਿੰਘ ਸਾਹਿਬ ਨੇ ਕਿਰਤ ਕਰੋ ਦਾ ਹੁਕਮ ਦਿੱਤਾ ਪਰ ਕੱਲਾ ਹੁਕਮ ਦਿੱਤਾ ਨਾ ਬਾਅਦ ਚ ਫਿਰ 16 ਸਾਲ ਆਖਰੀ ਆਪਣੀ ਜ਼ਿੰਦਗੀ ਦੇ ਕਰਤਾਰਪੁਰ ਕਿਰਤ ਕੀਤੀ ਵੀ ਨਾ ਬਲਦਨ ਦੀ ਜੋੜੀ ਵੀ ਨਾਲ ਗੁਰੂ ਸਾਹਿਬ ਦੀ ਫੋਟੋ ਦੇ ਨਾਲ ਆਉਂਦੀ ਹੈ ਨਾ ਸੋ ਕਿਰਤ ਕਰਨ ਵਾਲਾ ਜਿਹੜਾ ਬੰਦਾ ਉਹ ਹਮੇਸ਼ਾ ਕਹਿੰਦਾ ਕੰਮ ਖਤਮ ਕਰੋ ਕੰਮ ਨਵੇੜੋ ਛਰਣਾ ਨਹੀਂ ਕੱਲ ਤੇ ਨਹੀਂ ਛੜਨਾ ਭਗਤ ਕਬੀਰ ਜੀ ਨੇ ਵੀ ਕਿਹਾ ਸੀਗਾ ਕਿ ਕੱਲ ਕਰੇ ਸੋ ਅੱਜ ਕਰ ਆਜ ਕਰੇ ਸੋ ਅੱਬ ਪਰ ਮੇ ਪਲ ਮੇ ਬਰ ਲੋ ਹੋਏਗੀ ਬਹਰੀ ਕਰੇਗਾ ਕੱਬ ਪਰਦੇ ਹੁੰਦੇ ਸੀ ਅਸੀਂ 7ਵੇਂ 8ਵੇਂ ਚ ਕਿ ਜਿਹੜਾ ਕੱਲ ਤੇ ਕੰਮ ਨਾ ਛੱਡ ਜਿਹੜਾ ਕੱਲ ਨੂੰ ਕਰਨਾ ਹੈ ਅੱਜ ਕਰ ਜਿਹੜਾ ਅੱਜ ਕਰਨਾ ਉਹ ਹੁਣੇ ਕਰ ਵੇਟ ਨਾ ਕਰ ਕਿਉਂਕਿ ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ ਪਲ ਕੀ ਖਬਰ ਨਹੀਂ ਸਮਾਨ 80 ਸਾਲ ਦਾ ਸੋ ਜਿਹੜਾ ਕੰਮ ਨਿਭੜ ਜੇ ਉਹੀ ਕੰਮ ਵਧੀਆ ਹੈ ਲਟਕਾ ਕੇ ਰੱਖਣਾ ਕਿਸੇ ਵੀ ਕੰਮ ਨੂੰ ਚਾਹੇ ਉਹ ਕਿਸੇ ਦੀ ਤਰੱਕੀ ਹੈ ਚਾਹੇ ਉਹ ਕਿਸੇ ਸਮਾਜ ਦਾ ਕੋਈ ਕੋਈ ਵਿਕਾਸ ਦਾ ਕੰਮ ਹੈ ਆਪਾਂ ਹੁਣ ਤੱਕ ਦੇਖਦੇ ਆਏ ਹਾਂ 70 ਸਾਲਾਂ ਚ ਫਾਈਲਾਂ ਹੀ ਲਟਕਦੀਆਂ ਪਈਆਂ ਰਹਿ ਜਾਂਦੀਆਂ ਨੇ ਫਾਈਲਾਂ ਨੂੰ ਜੰਗ ਲੱਗ ਜਾਂਦੀ ਹੈ ਧੂੜ ਜੰਮ ਜਾਂਦੀ ਹੈ ਫਾਈਲਾਂ ਤੇ ਪਹਿਲਾਂ ਪਈਆਂ ਰਹਿੰਦੀਆਂ ਨੇ ਕਿਉਂਕਿ ਜਿਹੜੇ ਸਾਡੇ ਹਾਕਮ ਉਹ ਇਸ ਗੱਲ 'ਤੇ ਯਕੀਨੀ ਨਹੀਂ ਰੱਖਦੇ ਕੋਈ ਗੱਲ ਨਹੀਂ ਜੇ ਮੇਰੇ ਸੈਨ ਨਹੀਂ ਹੋਣਗੇ ਫਿਰ ਕਿਉਂਦਾ ਰਹਿਣ ਦੋ ਲੋਕਾਂ ਨੂੰ ਇੱਦਾਂ ਹੀ ਰਹਿਣ ਦੋ ਭਟਕਦੇ ਹੀ ਰਹਿਣ ਦੋ ਲਾਈਨਾਂ 'ਚ ਲੱਗੇ ਹੀ ਰਹਿਣ ਦੋ ਇਹਨਾਂ ਨੂੰ ਪਾਣੀ ਦੇ ਘਲਾਸ ਸੋ ਅੱਜ ਮੈਂ ਤੁਹਾਡੇ ਨਾਲ ਰਾਜਨੀਤਿਕ ਗੱਲਾਂ ਨਹੀਂ ਕਰਨੀਆਂ ਅੱਜ ਮੈਂ ਤੁਹਾਡੇ ਨਾਲ ਕੁਝ ਹੋਰ ਕਿਉਂਕਿ ਭਗਤ ਕਬੀਰ ਜੀ ਦਾ ਜਨਮ ਦਿਨ ਮਨਾ ਰਹੇ ਹਾਂ ਉਹਨਾਂ ਨਾਲ ਸੰਬੰਧਿਤ ਜਾਂ ਉਹਨਾਂ ਦੀ ਸੋਚ ਦੇ ਨੇੜੇ ਤੇੜੇ ਵਾਲੀਆਂ ਗੱਲਾਂ ਕਰਾਂਗਾ। ਮੈਂ ਭਾਸ਼ਣ ਦੇਣ ਨਹੀਂ ਆਇਆ। ਕੋਈ ਫੇਰ ਕਰ ਲਾਂਗੇ ਭਾਸ਼ਣ। ਉਹ ਬਹੁਤ ਟਾਈਮ ਪਿਆ ਹਜੇ ਰਾਜਨੀਤੀ। ਰਾਜਨੀਤੀ ਕਰ ਲਾਂਗੇ ਬਾਅਦ ਚ ਕਰਾਂਗੇ ਰਾਜਨੀਤੀ ਗੱਲਾਂ। ਮੈਨੂੰ ਸਭ ਤੋਂ ਵਧੀਆ ਇਹ ਲੱਗ ਰਿਹਾ ਕਿ ਤੁਸੀਂ ਬੜੇ ਧਿਆਨ ਨਾਲ ਔਰ ਬਹੁਤ ਹੀ ਪਿਆਰ ਨਾਲ ਸੁਣ ਰਹੇ ਹੋ। ਜਦੋਂ ਸਰੋਤੇ ਇੰਨੇ ਵਧੀਆ ਹੋਣ ਦਰਸ਼ਕ ਇੰਨੇ ਵਧੀਆ ਹੋਣ ਤਾਂ ਫਿਰ ਜਿਹੜਾ ਬੋਲਣ ਵਾਲਾ ਉਹਦੇ ਵੀ ਹੌਸਲਾ ਵੀ ਵੱਧਦਾ ਹੈ ਤੇ ਉਹਨੂੰ ਅੰਦਰੋਂ ਫੁੱਟਦੀਆਂ ਨੇ ਫਿਰ ਫਿਰ ਚਸ਼ਮਾ ਜਿਹੜਾ ਨਾ ਉਹ ਅੰਦਰੋਂ ਫੁੱਟਦਾ ਹੈ ਖੂਬਾਂ ਗੂ ਲਾਉਣ ਵਾਲੇ ਦਾ ਮਹਤਾਜ ਨਹੀਂ ਹੁੰਦਾ ਇਹ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਜਿਨ੍ਹਾਂ ਨੂੰ ਅੱਜ ਦਿਲ ਤੇ ਪੱਥਰ ਧਰ ਕੇ ਕੁਰਸੀਆਂ ਤੋਂ ਉੱਠਣਾ ਪੈ ਗਿਆ ਜਾਂ ਕੁਰਸੀਆਂ ਖਾਲੀ ਕਰਨੀਆਂ ਪੈਗੀਆਂ ਕੋਠੀਆਂ ਖਾਲੀ ਕਰਨੀਆਂ ਪੈਗੀਆਂ ਤੇਰੇ ਸੋਚਿਆ ਨਹੀਂ ਸੀ ਜਿਨ੍ਹਾਂ ਨੇ ਇਹ ਉਹਨਾਂ ਵਾਸਤੇ ਹੈ ਕਿ ਖੂਵ ਵਾਂਗੂ ਲਾਉਣ ਵਾਲੇ ਦਾ ਮੋਤਾਜ ਨਹੀਂ ਹੁੰਦਾ ਚਸ਼ਮਾ ਜੋ ਝਰਨਾ ਜੋ ਧਰਤੀ ਦੀ ਇੱਕ ਪਾੜ ਕੇ ਆਪ ਫੁੱਟਿਆ ਹੁੰਦਾ ਹੈ ਕਈ ਵਾਰੀ ਪੱਥਰ ਕਈ ਵਾਰੀ ਦਿਲ ਤੇ ਪੱਥਰ ਧਰ ਕੇ ਉਹ ਮੇਲਾ ਦੇਖਣਾ ਪੈ ਜਾਂਦਾ ਜਿਹੜਾ ਬੰਦੇ ਨੇ ਕਦੇ ਆਪ ਲੁੱਟਿਆ ਹੁੰਦਾ ਸੋ ਅੱਜ ਲੋੜ ਐ ਸਾਨੂੰ ਸਾਡੇ ਸਾਰੇ ਸਮਾਜ ਨੂੰ ਕਿ ਅਸੀਂ ਏਕਤਾ, ਮਨੁੱਖਤਾ ਤੇ ਏਕ ਨੂਰ ਇਹ ਤਿੰਨੇ ਚੀਜ਼ਾਂ ਦਿਖਾ ਦਈਏ ਬਸ ਨਹੀਂ ਤਾਂ ਆਪਾਂ ਕੀ ਕਰਿਆ ਉਹ ਆਹ ਹੈ ਜੀ ਆ ਉਹ ਉਹ ਆ ਹੈ ਆ ਨਹੀਂ ਹੈਗਾ ਇਹਨੇ ਚੱਕਰਾਂ ਚ ਹੀ ਫਿਰਦੇ ਸਭ ਤੋਂ ਵੱਡੀ ਇਹਦੇ ਚ ਰੋਲ ਅਦਾ ਕਰਦੀ ਹੈ ਵਿਦਿਆ ਤੁਸੀਂ ਪੜਾ ਦਿਓ ਬੱਚਿਆਂ ਨੂੰ ਪੜਾ ਦਿਓ ਬਾਕੀ ਸਭ ਕੁਝ ਆਪ ਹੀ ਸਿੱਖ ਜਾਣਗੇ ਤੀਜਾ ਨੇਤਰ ਕਹਿੰਦੇ ਆ ਤਾਈਓ ਆਪਾਂ ਵਿਦਿਆ ਮਨੁੱਖ ਦਾ ਤੀਜਾ ਨੇਤਰ ਹੈ ਸਕੂਲਾਂ ਮੇਂ ਕੰਧਾਂ ਤੇ ਲਿਖਿਆ ਹੁੰਦਾ ਸੋ ਇਹ ਤੀਜਾ ਨੇਤਰ ਖੁੱਲ ਜੇ ਪਰ ਸਭ ਕੁਝ ਦੁਨੀਆ ਹੋਰ ਤਰ੍ਹਾਂ ਦੇ ਤਰੀਕੇ ਨਾਲ ਦਿਖਣ ਲੱਗ ਜਾਂਦੀ ਹੈ ਫਿਰ ਉੱਚ-ਨੀਚ ਫਿਰ ਆ ਛੋਟੀਆਂ ਰਹਿ ਜਾਂਦੀਆਂ ਨੇ ਗੱਲਾਂ ਪ੍ਰਧਾਨਕੀਆਂ ਜਾਂ ਕੋਈ ਕੁਰਸੀਆਂ ਇਹ ਆਉਦੇ ਛੋਟੇ ਹੋ ਜਾਂਦੇ ਨੇ ਫਿਰ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਜਦੋਂ ਦਾਸੀਆਂ ਤੇ ਨਿਕਲੇ ਤਾਂ ਕਦੇ ਵੀ ਸੋਚਿਆ ਨਹੀਂ ਸੀ ਕਿੱਥੇ ਰਾਤ ਪਊਗੀ ਕਿੱਥੇ ਰਾਤ ਕੱਟਾਂਗੇ ਰੋਟੀ ਮਿਲੂ ਅੱਜ ਜਾਂ ਨਹੀਂ ਮਿਲੂ ਕਿਸੇ ਪਿੰਡੋਂ ਜਵਾਬ ਵੀ ਮਿਲਦਾ ਰਿਆ ਮਨਾ ਵੀ ਹੁੰਦਾ ਰਿਆ ਕਿ ਰੋਟੀ ਨਹੀਂ ਦੇਣੀ ਕਿਸੇ ਪਿੰਡ 'ਚ 36 ਪ੍ਰਕਾਰ ਦੇ ਭੋਜ ਵੀ ਖਾਏ ਗਏ ਵੀ ਫਕੀਰ ਆ ਗਿਆ ਸੋ ਅੱਜ ਬਾਣੀ ਦਰਜੇ ਭਗਤ ਕਬੀਰ ਜੀ ਦੀ ਸ਼ਲੋਕ ਦਰਜ ਨੇ ਦੋਹੇ ਦਰਜ ਨੇ ਭਗਤ ਕਬੀਰ ਜੀ ਦੇ ਗੁਰੂ ਸਾਹਿਬ ਗੁਰੂ ਸ਼ਬਦ ਗੁਰੂ ਸ੍ਰੀ ਗੁਰੂ ਗੰਨ ਸਾਹਿਬ ਜੀ ਚ ਉਹੀ ਸੋਚ ਹੈ ਜਿਹੜੀ ਬੱਚੀ ਹੈ ਸੋ ਗੁਰੂ ਸਾਹਿਬ ਨੇ ਵੀ ਬਹੁਤ ਲੰਬੀਆਂ ਯਾਤਰਾਵਾਂ ਕੀਤੀਆਂ ਹੋਕਾ 21 ਸੀ ਨਾਮ ਜਪੋ ਵੰਡ ਛਕੋ ਕਿਰਤ ਕਰੋ ਕੰਮ ਕਰਨਦੇ ਉਹ ਹੱਥੀ ਕੰਮ ਕਰਨਦੇ ਰਹੇ ਨੇ ਸਮਰਥਕ ਫਿਰ ਬਾਬਰ ਉਹ ਰਾ ਨੇ ਫੜਲੇ ਵਿੱਚੋਂ ਜਦੋਂ ਬਾਬਰ ਨੂੰ ਉਸ ਵੇਲੇ ਜਾਬਰ ਕਹਤਾ ਸੀਗਾ ਉਸ ਵੇਲੇ ਰਾਜੇ ਨੇ ਪੰਗਾ ਲਿਆ ਰਾਜੇ ਨੇ ਕਿਹਾ ਤੈਨੂੰ ਜੇਲ੍ਹ ਚ ਕਰਦੇ ਆ ਚੱਕੀਆਂ ਆਪੀ ਚੱਲਣ ਲੱਗੀਆਂ ਜਿਹੜੀ ਉਹਦੀ ਚੱਕੀ ਹੈ ਨਾ ਜਿਹੜੀ ਉਹਦੀ ਚੱਕੀ ਹੈ ਉਹ ਚੱਲਦੀ ਥੋੜੀ ਜੀ ਹੌਲੀ ਹੈ ਪਰ ਪੀਂਦੀ ਬਹੁਤ ਬਰੀਕ ਹੈ ਵਿੱਚ ਦਾਣਾ ਨਹੀਂ ਛੜਦੀ ਉਹ ਇਸ ਕਰਕੇ ਇਸ ਤੋਂ ਪਹਿਲਾਂ ਕਿ ਉਹਦੀ ਚੱਕੀ ਚੱਲੇ ਆਪਣੇ ਹੱਥ ਨੂੰ ਸੁਧਾਰ ਲੀਏ